lassi ਤਾਂ ਤੁਸੀਂ ਸਾਰੇ ਘਰ ਦੇ ਵਿੱਚ ਰੋਜ਼ ਪੀਂਦੇ ਹੀ ਹੋਵੋਗੇ ਤੇ ਗਰਮੀਆਂ ਸ਼ੁਰੂ ਹੋ ਗਈਆਂ ਜੀ, ਤੇ ਗਰਮੀਆਂ ਦੇ ਵਿੱਚ ਇਹ ਸਪੈਸ਼ਲ lassi ਜ਼ਰੂਰ ਬਣਾ ਕੇ ਪੀਓ ਤੇ ਇੰਨੀ ਸਵਾਦ ਲੱਗਦੀ ਹੈ ਨਾ, ਬਹੁਤ ਹੀ ਜ਼ਿਆਦਾ, ਵਾਰ-ਵਾਰ ਬਣਾਓਗੇ। ਤੇ lassi ਬਣਾਉਣ ਲਈ ਨਾ ਇੱਥੇ ਮੈਂ ਲੈ ਰਹੀ ਹਾਂ ਜੀ ਦੋ ਕੌਲੀਆਂ ਦਹੀਂ, ਤੇ ਦਹੀਂ ਨਾ ਇਹ ਬਹੁਤ ਜ਼ਿਆਦਾ ਗਾੜਾ ਹੋਣਾ ਚਾਹੀਦਾ ਹੈ। ਤੇ ਗਾੜੇ ਦਹੀਂ ਨੂੰ ਫਿਰ ਆਪਾਂ ਚੰਗੀ ਤਰ੍ਹਾਂ ਫੈਂਟ ਲੈਣਾ ਹੈ। ਤੁਸੀਂ ਮੱਧਨੀ ਲੈ ਲਓ, ਵਿਸਕਰ ਲੈ ਲਓ ਜਾਂ ਫਿਰ ਹੈਂਡ ਬਲੈਂਡਰ ਲੈ ਲਓ। ਤੇ ਫਿਰ ਇਹਦੇ ਵਿੱਚ ਪਾ ਦੇਣੀ ਹੈ ਜੀ ਚੀਨੀ। ਚੀਨੀ ਪਾਉਣ ਤੋਂ ਬਾਅਦ ਫਿਰ ਫੈਂਟਣਾ ਹੈ ਤੇ ਚੀਨੀ ਨੂੰ ਇੱਕਸਾਰ ਕਰ ਲੈਣਾ। ਫਿਰ ਕੇਸਰ ਵਾਲਾ ਦੁੱਧ ਤੇ ਨਾ ਥੋੜ੍ਹੇ ਜਿਹੇ ਬਦਾਮ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਤੇ ਫਿਰ ਪਾਵਾਂਗੇ ਬਰਫ਼ ਦੀਆਂ ਡਲੀਆਂ, ਆਈਸ ਕਿਊਬਸ ਪਾ ਕੇ ਮਿਕਸ ਕਰਾਂਗੇ ਤੇ ਫਿਰ ਆਪਾਂ ਠੰਡੀ ਠੰਡੀ lassi ਸਰਵ ਕਰਾਂਗੇ ਨਾ। ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਉਣਾ ਤੇ ਗਾੜੀ lassi ਬਹੁਤ ਹੀ ਸਵਾਦ ਲੱਗਦੀ ਆ। ਤੇ ਇਹ lassi ਜਿਹੜੀ ਤੁਸੀਂ ਬਾਹਰ ਰੈਸਟੋਰੈਂਟ, ਢਾਬੇ ਵਗੈਰਾ ਤੇ ਪੀਣ ਜਾਂਦੇ ਆ, ਤੇ ਘਰ ਦੇ ਵਿੱਚ ਬਣਾ ਕੇ ਪੀਓ ਤੇ ਤੁਸੀਂ ਨਾ ਹਰ ਰੋਜ਼ ਇਹੀ lassi ਬਣਾ ਕੇ ਪੀਓਗੇ।